ਸਰਦਾਰ ਹਮੀਰ ਸਿੰਘ ਜੀ, ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਕਹਿੰਦੇ ਕਿ ਸੱਤ ਮੈਂਬਰੀ ਕਮੇਟੀ ਨੂੰ ਆਪਣਾ ਕੰਮ ਸੰਭਾਲਣਾ ਚਾਹੀਦਾ। ਮੈਂ ਵਰਕਿੰਗ ਕਮੇਟੀ ਨੂੰ ਕਹਿਣਾ ਕਿ ਉਹਨਾਂ ਨੂੰ ਕੰਮ ਸੌਂਪ ਦੇਵੇ, ਕੰਮ ਕਰੇ। ਪਰ ਪੂਰੀ ਬਿਆਨਬਾਜ਼ੀ ਚੋਂ ਕੋਈ ਇਹ ਝਲਕਾਰਾ ਵੀ ਮਿਲਦਾ ਕਿ ਜਿਸ ਤਰ੍ਹਾਂ ਕਿ ਸੱਤ ਮੈਂਬਰੀ ਕਮੇਟੀ ਦਾ ਉਹ ਵਜੂਦ ਨਹੀਂ ਰਹੇਗਾ, ਉਹ ਹੋਂਦ ਨਹੀਂ ਰਹੇਗੀ, ਕਿ ਮੀਟਿੰਗ ਟਾਲਣ ਪਿੱਛੇ ਵੀ ਕੋਈ ਹੁਣ ਸ਼ੰਕੇ ਸ਼ੋਭੇ ਇਸ ਤਰ੍ਹਾਂ ਦੇ ਪੈਦਾ ਹੋ ਗਏ ਨੇ?
ਜਿਹੜਾ ਮਾਮਲਾ ਜਥੇਦਾਰ ਸਾਹਿਬ ਨੇ ਅੱਜ ਸਾਡੇ ਸਾਹਮਣੇ ਆਏ ਨੇ, ਵੈਸੇ ਇਹ ਤੋਂ ਪਹਿਲਾਂ ਥੋੜਾ ਜਿਹਾ ਇੱਕ ਸੰਦਰਭ ਇਹਦਾ ਦੇਖਣਾ ਬੜਾ ਜ਼ਰੂਰੀ ਚੀਜ਼ ਹੈ। ਜਦੋਂ ਦੇ ਮਾਮਲੇ ਅਕਾਲ ਤਖਤ ਸਾਹਿਬ ਤੇ ਆਏ ਤੇ ਦੋ ਦਸੰਬਰ ਨੂੰ ਜੋ ਹੁਕਮਨਾਮਾ ਸੁਣਾਇਆ ਗਿਆ, ਉਹ ਚ ਬੜਾ ਕਲੀਅਰ ਅਥਾਰਟੀ ਦੇ ਨਾਲ, ਬੜਾ ਕਲੀਅਰ ਤਰੀਕੇ ਦੇ ਨਾਲ ਇਹ ਕਿਹਾ ਗਿਆ ਕਿ ਜਿਹੜੇ ਪਿਛਲੇ ਸਾਲਾਂ ਦੇ ਦੌਰਾਨ ਉੱਨੀ ਸੌ ਅਠੱਤਰ ਤੋਂ ਲੈ ਕੇ ਹੁਣ ਤੱਕ ਦੀ ਅਕਾਲੀ ਸਿਆਸਤ ਹੈ ਤੇ ਉਹਦਾ ਫੈਸਲਾ ਹੈ, ਉਹਨੇ ਪੰਥ ਤੋਂ ਪਿੱਠ ਮੋੜੀ ਹੈ, ਪੰਥਕ ਸੰਸਥਾਵਾਂ ਨੂੰ ਕਮਜ਼ੋਰ ਕੀਤਾ ਹੈ ਤੇ ਮੌਜੂਦਾ ਲੀਡਰਸ਼ਿਪ ਜਿਹੜੀ ਹੈ ਉਹ ਅਗਵਾਈ ਕਰਨ ਦੇ ਕਾਬਲ ਨਹੀਂ ਰਹੀ। ਇਹ ਕਲੀਅਰ ਕੱਟ ਹੁਕਮਨਾਮਿਆਂ ਦਾ ਇੱਕ ਮੈਸੇਜ ਹੈ। ਉਦੋਂ ਬਾਅਦ ਫਿਰ ਇਸੇ ਕਰਕੇ ਜਿਹੜੀ ਤਨਖਾਹ ਲਾਈ ਜਿਸ ਟਾਈਪ ਦੀ, ਉਹ ਤਨਖਾਹ ਲੱਗੀ ਧਾਰਮਿਕ ਤੌਰ ਦੇ ਉੱਤੇ ਵੀ ਵੱਖ-ਵੱਖ ਮਾਮਲਿਆਂ ਦੇ ਵਿੱਚ, ਉਹ ਤਾਂ ਬੜੇ ਆਮ ਤਰੀਕੇ ਨਾਲ ਭੁਗਤ ਲਈ ਗਈ ਤੇ ਸਾਰਿਆਂ ਨੂੰ ਪਤਾ ਵੀ ਸੀ, ਸ਼ਾਇਦ ਸਭ ਨੂੰ, ਮੇਰੇ ਖਿਆਲ ਹੈ ਪਹਿਲਾਂ ਹੀ ਜਦੋਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਝੋਲੀ ਚ ਪਵਾ ਲਿਆ, ਉਹਨਾਂ ਨੂੰ ਲੱਗਦਾ ਸੀ ਵੀ ਸ਼ਾਇਦ ਦੂਜੇ ਤੀਜੇ ਦਿਨ ਤਨਖਾਹ ਲਾ ਕੇ ਚੱਲ ਆਪਾਂ ਆ ਜਾਵਾਂਗੇ ਤੇ ਸੁਰਖਰੂ ਵੀ ਹੋਵਾਂਗੇ, ਆਪਣੀ ਪੋਲਿਟਿਕਸ ਚੱਲਦੀ ਰਹੂ। ਮਾਮਲਾ ਉਹ ਅੜ ਗਿਆ ਉਦੋਂ, ਕਿਉਂਕਿ ਪੰਜੇ ਜਥੇਦਾਰ ਸਾਹਿਬਾਨ ਦੀ ਸਹਿਮਤੀ ਨਾਲ ਹੀ ਗੱਲਾਂ ਅੱਗੇ ਵਧਣੀਆਂ ਹੁੰਦੀਆਂ ਨੇ। ਉਹ ਬਿਨਾਂ ਅਸਤੀਫੇ ਤਨਖਾਹ ਨਹੀਂ ਲੱਗੂਗੀ, ਜਥੇਦਾਰਾਂ ਦੀ ਧਰੇ ਤੇ ਅੜੀ ਰਿਹਾ ਇੱਕ ਟਾਈਪਲ ਦੇ ਜਿਹੜਾ ਸੰਸਥਾਵਾਂ ਨੇ, ਤੇ ਅੰਤ ਨੂੰ ਜਿੰਨਾ ਮਰਜ਼ੀ ਡਿਲੇ ਹੋ ਗਿਆ, ਸੁਖਬੀਰ ਸਿੰਘ ਬਾਦਲ ਨੂੰ ਆਪਣੀ ਵਰਕਿੰਗ ਕਮੇਟੀ ਦੇ ਕੋਲ ਅਸਤੀਫਾ ਦੇਣਾ ਪਿਆ। ਹਾਲਾਂਕਿ ਉਹ ਮਨਜ਼ੂਰ ਨਹੀਂ ਸੀ ਕੀਤਾ, ਪਰ ਉਹ ਆਪਣੇ ਵੱਲੋਂ ਮਨਜ਼ੂਰ ਦੇ ਕੇ ਗਏ ਉੱਥੇ ਨਿਮਾਣੇ ਸਿੱਖ ਦੇ ਤੌਰ ਦੇ ਉੱਤੇ। ਉਹ ਸਾਰਾ ਕੁਝ ਦਿਖਾਈ ਦੇ ਰਿਹਾ ਸੀ ਦੋ ਨੂੰ ਇੱਕ ਕ੍ਰਿਸ਼ਮਾ, ਜਿਵੇਂ ਜਦੋਂ ਪੁੱਛੇ ਜਾ ਰਹੇ ਨੇ ਸਵਾਲ, ਉਹ ਵੀ ਇੱਕ ਦੂਜੇ ਨੂੰ ਦੱਸ ਰਹੇ ਨੇ ਹਾਂਜੀ ਆਹ ਕ੍ਰਾਈਮ ਕੀਤਾ, ਆਹ ਗੁਨਾਹ ਕੀਤਾ, ਹਾਂਜੀ ਕੀਤਾ। ਤਾਂ ਪੂਰੇ ਦੁਨੀਆ ਦੇ ਵਿੱਚ ਇੱਕ ਇਹ ਗੱਲ ਜਚਣ ਲੱਗੀ ਸੀ ਕਿ ਨਹੀਂ, ਦੁਬਾਰਾ ਕੁਝ ਠੀਕ ਪਟੜੀ ਤੇ ਗੱਡੀ ਆ ਰਹੀ ਹੈ, ਸੰਸਥਾਵਾਂ ਦਾ ਵਕਾਰ ਵੀ ਵੱਡਾ ਹੋ ਰਿਹਾ। ਇਹ ਵੀ ਇੱਕ ਦੁਨੀਆ 'ਚ ਗਿਆ ਕਿ ਇਸ ਇਹਨਾਂ ਕੋਲ ਇੱਕ ਸਿਸਟਮ ਹੈ ਕਿ ਵੱਡੇ ਤੋਂ ਵੱਡੇ ਬੰਦੇ ਨੂੰ ਵੀ ਆਪਣੀ ਈਗੋ ਤੱਜ ਕੇ ਉੱਥੇ ਆਉਣਾ ਪੈਂਦਾ ਤੇ ਉੱਥੇ ਆ ਕੇ ਆਪਣੀਆਂ ਜਿਹੜੀਆਂ ਸਾਰੀਆਂ ਸਮੱਸਿਆਵਾਂ, ਸਾਰੀਆਂ ਜਿਹੜੀਆਂ ਮਤਲਬ ਗੁਨਾਹ ਨੇ, ਗਲਤੀਆਂ ਨੇ, ਮੰਨਣੀਆਂ ਪੈਂਦੀਆਂ ਨੇ। ਪਰ ਉਹ ਬਹੁਤ ਥੋੜੇ ਸਮੇਂ ਦੀ ਰਹੀ ਸੰਤੁਸ਼ਟੀ ਲੋਕ ਜਿਹੜੇ ਪੂਰੇ ਲੋਕਾਂ ਦੇ ਵਿੱਚ ਜਿੱਥੇ ਕਿਤੇ ਗਈ। ਉਦੋਂ ਬਾਅਦ ਹੀ ਜਿਹੜੇ ਦਿਨ ਇਹ ਧਾਰਮਿਕ ਤੌਰ ਦੇ ਉੱਤੇ ਅਰਦਾਸ ਹੋਈ, ਨਾ ਤਾਂ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਦਿੱਤੇ ਗਏ, ਪੰਦਰਾਂ ਦਿਨ ਦਾ ਸਮਾਂ ਜਦੋਂ ਬਾਹਰ ਆ ਕੇ ਕਹਿੰਦੇ ਰਹੇ ਡਾਕਟਰ ਚੀਮਾ ਉਹਨੇ ਕਿ ਜੀ ਪੰਦਰਾਂ ਦਿਨ ਦਾ ਸਮਾਂ ਮਿਲ ਗਿਆ, ਫਿਰ ਮਾਘੀ ਤੱਕ ਦਾ ਹੋਰ ਸਮਾਂ ਲੈ ਲਿਆ, ਫਿਰ ਉਸ ਤੋਂ ਬਾਅਦ ਵੀ ਲਗਾਤਾਰ ਇਹ ਮਾਮਲੇ ਇਸ ਤਰੀਕੇ ਨਾਲ ਚੱਲਦੇ ਰਹੇ। ਔਰ akali dal ਨੇ ਇਹ ਐਲਾਨ ਕਰਤਾ ਇੱਕ ਟਾਈਪ ਦਾ ਟੈਕਨੀਕਲੀ ਕੈਲਟੀ ਚ ਦੱਸ ਕੇ ਕਿ ਸੱਤ ਮੈਂਬਰੀ ਕਮੇਟੀ ਸਾਡੇ ਲਈ ਕੋਈ ਮਾਅਨੇ ਨਹੀਂ ਰੱਖਦੀ, ਅਸੀਂ ਆਪਣੀ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ ਆਪਣੀ ਡਰਾਈਵ ਸ਼ੁਰੂ ਕਰਤੀ ਹੈ ਮੈਂਬਰਸ਼ਿਪ ਦੀ। akali dal ਆਪਣੇ ਸੰਵਿਧਾਨ ਮੁਤਾਬਕ ਆਪਣੀ ਮੈਂਬਰਸ਼ਿਪ ਕੱਟ ਰਿਹਾ। ਹੁਕਮਨਾਮਾ ਕੀ ਸੀ? ਹੁਕਮਨਾਮਾ ਇਹ ਸੀ ਕਿ ਜਿਹੜੇ ਵੀ ਸੱਜਣ ਨੇ ਟੋਟਲ, ਖਾਸ ਤੌਰ ਤੇ ਦੋ ਗਰੁੱਪ ਉਦੋਂ ਦਿਖਾਈ ਦਿੰਦੇ ਸੀ, ਆਪਣੇ ਚੁੱਲ੍ਹੇ ਸਮੇਟੋ। ਦੋਨਾਂ ਦੇ ਆਗੂਆਂ ਨੂੰ ਕਿਹਾ ਗਿਆ ਸੀ ਅਸਲ 'ਚ ਕਿ ਤੁਸੀਂ ਜਿਹੜੇ ਪੁਰਾਣੇ ਹੋ, ਤੁਸੀਂ ਅਗਵਾਈ ਕਰਨ ਦੇ ਕਾਬਲ ਨਹੀਂ ਹੋ। ਤੇ ਇੱਕ ਹੋਰ ਵੱਡੀ ਗੱਲ, ਕੀ ਤਨਖਾਹ ਕੇਵਲ ਅਧੂਰੀ ਕੱਲੀ ਧਾਰਮਿਕ ਖੇਤਰ ਦੀ ਸੀ ਜਾਂ ਦੂਜੀ ਸੀ, ਜਾਂ ਦੋ ਅਲੱਗ-ਅਲੱਗ ਗੱਲਾਂ ਸੀ ਜਾਂ ਇਹ ਸੇਮ ਗੱਲਾਂ ਸੀ? ਇਹ ਵੀ ਹਿਸਟਰੀ ਰਚੀ ਗਈ ਹੈ ਕਿ ਅੱਧ ਵਿਚਾਲਾ ਮਨਮਰਜ਼ੀ ਨਾਲ ਚੱਲ ਸਕਦਾ ਤੇ ਅੱਧ ਵਿਚਾਲਾ ਅਕਾਲ ਤਖਤ ਸਾਹਿਬ ਦੇ ਮੁਤਾਬਕ ਚੱਲ ਸਕਦਾ, ਫਿਰ ਵੀ ਚੀਜ਼ਾਂ ਅੱਗੇ ਮੰਨੀਆਂ ਜਾ ਸਕਦੀਆਂ ਹੁੰਦੀਆਂ। ਇਹ ਮਾਮਲਾ ਲਗਾਤਾਰਤਾ ਚ ਚੱਲਦਾ ਗਿਆ। ਚੱਲਦੇ ਦੌਰਾਨ ਇੱਕ ਟਕਰਾਅ ਦਿਖਾਈ ਦੇ ਰਿਹਾ ਓਵਰਆਲ, ਇੱਕ ਟਕਰਾਅ ਦਿਖਾਈ ਦੇ ਰਿਹਾ ਗਿਆਨੀ ਹਰਪ੍ਰੀਤ ਸਿੰਘ ਵਰਸਜ akali dal ਦੇ ਕੁਝ ਜਿਹੜੇ ਲੋਕ, ਮਤਲਬ ਉਹਨਾਂ ਤੇ ਹਮਲੇ ਕਰਨ ਦਾ ਮਾਮਲਾ, ਤੇ ਇੱਕ ਬੰਦੇ ਤੋਂ ਸ਼ਿਕਾਇਤ ਜਿਹੜੀ ਆਈ, ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ ਸ਼੍ਰੋਮਣੀ ਕਮੇਟੀ ਦੀ ਇੱਕ ਜਾਂਚ ਬੈਠ ਜਾਂਦੀ ਹੈ ਤੇ ਜਾਂਚ ਦਾ ਮਤਲਬ ਕਲੀਅਰ ਕੱਟ ਹੁੰਦਾ ਕਿ ਹੁਣ ਮੈਸੇਜ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਤਖਤ ਦੇ ਜਥੇਦਾਰ ਨਹੀਂ ਰੱਖੇ ਜਾਣਗੇ। ਪਹਿਲਾਂ ਸਸਪੈਂਡ ਹੋ ਗਈਆਂ ਸੇਵਾਵਾਂ ਤੇ ਉਦੋਂ ਬਾਅਦ ਹੁਣ ਉਹ ਕਮੇਟੀ ਨੇ ਰਿਪੋਰਟ ਦੇਣੀ ਸੀ। ਇਸੇ ਦੇ ਦੌਰਾਨ ਗਿਆਨੀ ਰਘਬੀਰ ਸਿੰਘ ਆ ਕੇ ਕਹਿੰਦੇ ਨੇ ਕਿ ਤੁਹਾਨੂੰ ਕੋਈ ਹੱਕ ਨਹੀਂ ਐਸਜੀਪੀਸੀ ਨੂੰ ਇਹ ਜਾਂਚ ਕਰਨ ਦਾ ਜਥੇਦਾਰ ਸਾਹਿਬਾਨ ਦੀ, ਜੇ ਕੋਈ ਮਾਮਲਾ ਸੀਗਾ ਵੀ ਉਹਨੂੰ ਅਕਾਲ ਤਖਤ ਦੇ ਕੋਲੇ ਭੇਜਣਾ ਤੇ ਅਕਾਲ ਤਖਤ ਦੇ ਕੋਲੇ ਨਹੀਂ ਭੇਜਿਆ ਉਹਨਾਂ ਨੇ। ਫਿਰ ਉਹਨਾਂ ਨੇ ਕਹਿਤਾ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਪੰਜ ਪਿਆਰਿਆਂ ਤੇ ਗੁਰੂ ਦੇ ਸਾਹਮਣੇ ਪੇਸ਼ ਹੋ ਕੇ ਕਹਿ ਚੁੱਕੇ ਨੇ ਕਿ ਉਹ ਇਹੋ ਜਿਹੇ ਪਾਪ 'ਚ ਮੈਂ ਸ਼ਾਮਲ ਨਹੀਂ ਕਿਸੇ 'ਚ ਵੀ, ਤਾਂ ਇਹ ਮਾਮਲਾ ਖਤਮ ਸਮਝਿਆ ਜਾਏ। ਇੱਥੇ ਵੀ ਅਧੂਰਾ ਛੱਡਤਾ, ਖਤਮ ਸਮਝਿਆ ਜਾਏ ਤਾਂ ਕਹਿਤਾ ਉਸ ਦਿਨ, ਇਹ ਨਹੀਂ ਕਿਹਾ ਕਿ ਉਹਨਾਂ ਦੀ ਸਸਪੈਂਸ਼ਨ ਵੀ ਬਹਾਲ ਹੈ, ਉਹ ਤਖਤ ਸਾਹਿਬ ਤੇ ਜਾ ਕੇ ਸੇਵਾ ਵੀ ਸਾਂਭਣਗੇ। ਤੇ ਇਸ ਤੋਂ ਬਾਅਦ ਫਿਰ ਹੁਣ ਜਾਂਦੇ ਨੇ ਨਾਂਦੇੜ ਸਾਹਿਬ ਦੇ ਵਿੱਚ ਲੱਗੀ ਸਟੇਜ ਤੇ ਜੋ ਗਿਆਨੀ ਹਰਪ੍ਰੀਤ ਸਿੰਘ ਬੋਲੇ ਕਿ ਇੱਥੇ ਤਖਤ ਦੇ ਵਿੱਚ ਸੰਸਥਾਵਾਂ ਜਿਹੜੀਆਂ ਸਾਡੀਆਂ ਵੱਡੀਆਂ ਨੇ, ਜੇ ਜਥੇਦਾਰ ਇਨਸਾਫ ਨਹੀਂ ਕਰਨਗੇ, ਤਖਤ ਦੀ ਮਰਿਆਦਾ ਮੁਤਾਬਕ ਨਹੀਂ ਚੱਲਣਗੇ, ਪੰਥ ਦੀਆਂ ਭਾਵਨਾਵਾਂ ਤੱਕ ਨਹੀਂ ਚੱਲਣਗੇ, ਤਾਂ ਉਹਨਾਂ ਦਾ ਹਾਲ ਵੀ ਉਵੇਂ ਹੀ ਹੋਏਗਾ ਜਿਵੇਂ ਸਾਡੇ ਤੋਂ ਪਹਿਲਾਂ ਵਾਲਿਆਂ ਦਾ ਹੋਇਆ ਕਈ ਵਾਰ। ਜੇ ਪੋਲੀਟੀਕਲ ਲੀਡਰਸ਼ਿਪ ਕੋਈ ਨਹੀਂ ਚਾਹੇਗੀ, ਉਹ ਵੀ ਖੁਆਰ ਹੋਏਗੀ, ਉਹਨੂੰ ਵੀ ਕੋਈ ਮੂੰਹ ਨਹੀਂ ਲਾਉਂਦਾ ਤੇ ਫਲਾਨਾ, ਇਹੋ ਜਿਹੀਆਂ ਸਾਰੀਆਂ ਹਿਸਟੋਰੀਕਲ ਇੱਕ ਗੱਲਾਂ ਬੋਲੀਆਂ। ਗਿਆਨੀ ਰਘਬੀਰ ਸਿੰਘ ਉਦੋਂ ਬਾਅਦ ਬੋਲਦੇ ਨੇ ਕਿ ਮੈਂ ਮੈਂ ਜੋ ਗੱਲਾਂ ਕਹਿਣਾ ਚਾਹੁੰਦਾ ਸੀ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤੀਆਂ। ਇਸੇ ਦੌਰਾਨ ਪਤਾ ਲੱਗਦਾ ਕਿ ਅਠਾਈ ਤਰੀਕ ਦੀ ਮੀਟਿੰਗ ਤਾਂ ਪੋਸਟਪੋਨ ਹੋ ਗਈ ਤੇ ਉਹਦੇ ਤੇ ਇੱਕ ਕਮੈਂਟ ਦੇ ਵਜੋਂ ਜਥੇਦਾਰ ਹਰਪ੍ਰੀਤ ਦਾ ਮਤਲਬ ਹੁਣ ਰੌਲਾ ਕੀ ਹੋ ਗਿਆ, ਜਿਹੜੇ ਜਥੇਦਾਰ ਇਕਜੁੱਟ ਲੱਗਦੇ ਸੀ ਪਹਿਲਾਂ, ਹੁਣ ਜਥੇਦਾਰ ਵੰਡੇ ਜਾ ਚੁੱਕੇ ਨੇ ਟੋਟਲੀ। ਇੱਕ ਜਥੇਦਾਰ ਇੱਕ ਗੱਲ ਕਹਿ ਰਿਹਾ, ਦੂਜਾ ਜਥੇਦਾਰ ਦੂਜੀ ਗੱਲ। ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਉਹ ਮੀਟਿੰਗ ਪੋਸਟਪੋਨ ਕਰਨ ਦਾ ਮਤਲਬ ਹੈ ਕਿ ਉਸ ਮੀਟਿੰਗ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਨੇ ਬੈਠਣਾ ਸੀ, ਗੁਰੂ ਦੇ ਭੈ 'ਚ ਅਕਾਲ ਤਖਤ ਦੀ ਮਰਿਆਦਾ ਮੁਤਾਬਕ ਤੇ ਸੰਗਤ ਦੀਆਂ ਭਾਵਨਾਵਾਂ ਮੁਤਾਬਕ ਫੈਸਲੇ ਹੋਣੇ ਸੀ ਤੇ ਉਹ ਫੈਸਲੇ ਟਾਲਣ ਦੇ ਲਈ ਇਹ ਮੀਟਿੰਗ ਅੱਗੇ ਪਈ ਹੈ। ਨੰਬਰ ਦੋ, ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਇਹ ਕੇਵਲ ਜਿਵੇਂ ਪੰਜਾਬੀ 'ਚ ਇੱਕ ਮੁਹਾਵਰਾ ਹੈ ਨਾ ਜਨਰਲੀ ਵੀ ਲੋਕ ਕਹਿੰਦੇ ਕਾਹਦੇ ਲਈ ਇਕੱਠ ਹੈ, ਕਹਿੰਦਾ ਇਕੱਠ ਤਾਂ ਸਾਧ ਦੀ ਭੂਰੀ ਤੇ ਹੈ, ਤੇ ਉਹ ਸਾਧ ਦੇ ਉਹ ਕਹਿੰਦਾ ਵੀ ਇਕੱਠ ਜਿਹੜਾ ਹੋਣ ਵਾਲਾ ਗੱਲ ਹੈ ਉਹ ਫਟਾਫਟ ਉਹ ਕਮੇਟੀ ਲੱਗੀ ਹੈ ਐਸਜੀਪੀਸੀ ਦੀ ਉੱਥੇ ਜਾ ਕੇ ਤਖਤ ਸਾਹਿਬ ਤੇ ਉਹਨਾਂ ਦੇ ਖਿਲਾਫ ਸਬੂਤ ਇਕੱਠੇ ਕਰਨ ਦੇ ਲਈ ਤੇ ਉਹਨਾਂ ਨੇ ਲਿਆ ਕੇ ਦੇ ਦੇਣੇ ਨੇ ਤੇ ਅਗਲੀ ਐਗਜ਼ੈਕਟਿਵ ਦੀ ਮੀਟਿੰਗ ਬੁਲਾ ਕੇ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਪਹਿਲਾਂ ਅਕਾਲ ਤਖਤ ਤੋਂ ਕੱਢਿਆ ਜਾਊਗਾ, ਤਖਤ ਤੋਂ ਹਟਾਇਆ ਜਾਊਗਾ ਗਿਆਨੀ ਹਰਪ੍ਰੀਤ ਸਿੰਘ ਨੂੰ, ਫਿਰ ਕੋਈ ਨਵਾਂ ਜਥੇਦਾਰ ਜਾਂ ਜਿਨ੍ਹਾਂ ਨੂੰ ਚਾਰਜ ਦਿੱਤਾ ਉਹਦੇ ਰਾਹੀਂ ਇੱਕ ਮੀਟਿੰਗ ਹੋਏਗੀ ਤੇ ਉਹ ਮੀਟਿੰਗ 'ਚ ਫ੍ਰੀ ਹੈਂਡ ਦਿੱਤਾ ਜਾਊਗਾ। ਇਹ ਇਲਜ਼ਾਮ ਇਦੋਂ ਪਹਿਲਾਂ ਹੀ ਨੇ ਲਾਏ ਹੋਏ। ਤਾਂ ਇਸ ਸੰਦਰਭ ਦੇ ਵਿੱਚ ਅੱਜ ਜਥੇਦਾਰ ਅਕਾਲ ਤਖਤ ਸਾਹਿਬ ਆਪਣੀ ਪਬਲਿਕਲੀ ਆ ਕੇ ਇੱਕ ਵਿਆਖਿਆ ਦਿੰਦੇ ਨੇ। ਜਦੋਂ ਮਾਮਲਾ ਇਹ ਆਉਂਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਕੀ ਹੈ, ਉਹ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਉਹ ਤਿੰਨ ਮੈਂਬਰੀ ਕਮੇਟੀ ਵੀ ਅਕਾਲ ਤਖਤ ਨੇ ਤਿੰਨ ਮੈਂਬਰੀ ਕਿਹਾ ਸੀ, ਉਹਦੇ ਬਾਅਦ ਚਾਰ ਹੋ ਗਈ ਸੀ। ਇਹ ਮੈਨੂੰ ਸਮਝ ਨਹੀਂ ਆਉਂਦੀ ਬਾਰ-ਬਾਰ ਤਿੰਨ ਕਿਉਂ ਆਉਂਦੀ ਹੈ। ਦੂਜੀ ਗੱਲ, ਜਥੇਦਾਰ ਸਾਹਿਬਾਨ ਨੇ ਇਹ ਵੀ ਕਿਹਾ ਸੀ ਕਿ ਜਿਹੜੀ ਵੀ ਚਿੱਠੀ ਲਿਖੀ ਗਈ ਸੀ ਰਾਮ ਰਹੀਮ ਨੂੰ ਉਹ ਵੀ ਜਨਤਕ ਕੀਤੀ ਜਾਏਗੀ, ਅੱਜ ਤੱਕ ਨਹੀਂ ਹੋਈ। ਇਹ ਵੀ ਕਿਹਾ ਸੀ ਕਿ ਜਿਹੜੇ ਗੁਰਬਚਨ ਯਾਨੀ ਗੁਰਬਚਨ ਸਿੰਘ, ਗੁਰਮੁਖ ਸਿੰਘ, ਇਕਬਾਲ ਸਿੰਘ ਹੋਣੀ ਨੇ ਜਿਨ੍ਹਾਂ ਨੂੰ ਧਾਰਮਿਕ ਸਜ਼ਾ ਲਾਈ ਹੈ ਇੱਕ ਟਾਈਪ ਦੀ, ਉਹ ਆ ਕੇ ਜਿੰਨਾ ਚਿਰ ਮਤਲਬ ਗਲਤੀ ਨਹੀਂ ਸਵੀਕਾਰਦੇ ਓਨਾ ਚਿਰ ਨਹੀਂ ਮੰਨਿਆ ਜਾਊਗਾ, ਉਹ ਵੀ ਵਿੱਚੇ ਹੈ ਮਾਮਲਾ, ਉਹ ਵੀ ਹੱਲ ਨਹੀਂ ਹੋਇਆ ਹਜੇ ਤੱਕ। ਤੇ ਇਹ ਤੋਂ ਬਾਅਦ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਵਾਲੀ ਕਮੇਟੀ ਤੇ ਉਹ ਖੁਦ ਕਹਿ ਚੁੱਕੇ ਨੇ ਕਿ ਮਾਮਲਾ ਅਸੀਂ ਲੈ ਲਿਆ ਆਪਣੇ ਹੱਥ 'ਚ। ਅੱਜ ਉਹਨਾਂ ਨੇ ਕੇਵਲ ਇੰਨਾ ਕਿਹਾ ਕਿ ਪਦਵੀ ਦਾ ਤੇ ਅਹੁਦੇ ਦਾ ਸਤਿਕਾਰ ਰੱਖਿਆ, ਕਾਇਮ ਰੱਖਿਆ ਜਾਣਾ ਚਾਹੀਦਾ। ਹੁਣ ਇਹ ਅਹੁਦਾ ਸਤਿਕਾਰ ਕਿਵੇਂ ਰਹੂਗਾ ਤੇ ਉਹਦੀ ਰਿਪੋਰਟ ਆ ਜਾਏਗੀ ਤੇ ਰਿਪੋਰਟ ਲੈ ਕੇ ਤੁਸੀਂ ਅੱਗੇ ਵਧਾ ਦਿਓਗੇ ਤੇ ਹਟਾ ਦੋਗੇ ਸਤਿਕਾਰ ਸਹਿਤ, ਮਤਲਬ ਤਾਂ ਉਹ ਕੋਈ ਗੱਲ ਨਹੀਂ ਹੈ। ਇਹ ਤੋਂ ਪਹਿਲਾਂ ਵੀ ਬਹੁਤ ਜਥੇਦਾਰ ਹਟਾਏ ਗਏ ਨੇ ਔਰ ਬਹੁਤੇ ਜਥੇਦਾਰ ਇਲਜ਼ਾਮ ਲਾ ਕੇ ਹਟਾਏ ਗਏ ਨੇ, ਜਿਹੜੇ ਹਟੇ ਨੇ ਕੋਈ ਐ ਨਹੀਂ ਹੈ ਕਿ ਬਹੁਤ ਉਸ ਕਰਕੇ ਹਟਾਏ ਗਏ ਨੇ। ਔਰ ਇਹਦੇ ਚੋਂ ਇੱਕ ਗੱਲ ਤਾਂ ਇਹ ਲੱਗਦੀ ਹੈ ਵੀ ਇੱਕ ਜਥੇਦਾਰ ਨੇ ਲਾਈਨ ਕੱਢ ਲਈ, ਗਿਆਨੀ ਹਰਪ੍ਰੀਤ ਸਿੰਘ ਨੇ, ਵੀ ਤੁਸੀਂ ਮੈਨੂੰ ਹਟਾਓ, ਮੈਂ ਦੇਖਦਾ ਫਿਰ ਪੰਥ ਦੇ ਨਾਲ ਮਿਲ ਕੇ ਮੈਂ ਕੀ ਜਵਾਬ ਦਿੰਦਾ, ਮੈਂ ਜਵਾਬ ਦੇਵਾਂਗਾ ਪੰਥ ਦੀ ਕਚਹਿਰੀ 'ਚ। ਦੂਜੇ ਜਥੇਦਾਰ ਸਾਹਿਬਾਨ ਨੇ ਹੁਣ ਹਜੇ ਤੱਕ ਤਾਂ ਦਿਖਾਈ ਇਹ ਦਿੰਦਾ, ਉਹਨਾਂ ਨੇ ਕਿਹਾ ਕਿ ਮੀਟਿੰਗ ਅਠਾਈ ਵਾਲੀ ਅੱਗੇ ਕੁਝ ਦਿਨਾਂ 'ਚ ਰੱਖ ਲਈ ਜਾਏਗੀ। ਪਰ ਜਿਹੜੀ ਗੱਲ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਤੇ ਕਹੀ, ਐਦੋਂ ਪਹਿਲਾਂ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰਾਂ ਨੇ ਖੜੇ ਨੇ ਜਥੇਦਾਰ ਸਾਹਿਬਾਨ ਨਾਲ ਸੱਤ ਦੇ ਸੱਤ, ਜਿਨ੍ਹਾਂ ਨੇ ਅਜੇ ਤੱਕ akali dal ਦੀ ਗੱਲ ਨਹੀਂ ਮੰਨੀ, ਅਜੇ ਤੱਕ ਕਹਿੰਦੇ ਨੇ ਜੋ ਜਥੇਦਾਰ ਕਹਿਣਗੇ। ਝੁੰਦਾ ਉਹਨਾਂ ਨੇ ਓਪਨ ਕਿਹਾ, ਉਹਨਾਂ ਦੀ ਕੋਰ ਕਮੇਟੀ ਦੇ ਮੈਂਬਰ ਮਨਪ੍ਰੀਤ ਇਆਲੀ ਨੇ ਓਪਨ ਟਵੀਟ ਕੀਤਾ ਤੇ ਜਥੇਦਾਰ ਸਾਹਿਬ ਨੂੰ ਚਿੱਠੀ ਵੀ ਲਿਖੀ। ਬਡੂੰਗਰ ਸਾਹਿਬ ਘਰ ਨੇ ਭਾਵੇਂ, ਉਹਨਾਂ ਨੇ ਦੂਜਿਆਂ ਨੂੰ ਕਿਹਾ ਸੀ ਉਹਨਾਂ ਦੇ ਨਾਲ ਆ। ਸੰਤਾ ਸਿੰਘ ਉਮੈਦਪੁਰੀ ਤੇ ਗੁਰਪ੍ਰਤਾਪ ਸਿੰਘ ਵਡਾਲਾ ਜਥੇਦਾਰ ਸਾਹਿਬ ਕੋਲ ਜਾ ਕੇ ਆਏ। ਜਥੇਦਾਰ ਸਾਹਿਬ ਨੇ ਹਰਜਿੰਦਰ ਸਿੰਘ ਧਾਮੀ ਤੇ ਵਡਾਲਾ ਉਹਨਾਂ ਨੂੰ ਬੁਲਾਇਆ ਆਪਣੀ ਹਾਜ਼ਰੀ 'ਚ। ਉਹ ਬੁਲਾ ਕੇ ਜਦੋਂ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਜਥੇਦਾਰ ਸਾਹਿਬ ਕਿ ਮੀਟਿੰਗ ਬੁਲਾਓ। ਧਾਮੀ ਸਾਹਿਬ ਨੇ ਕਿਹਾ ਮੀਟਿੰਗ ਤੁਸੀਂ ਬੁਲਾ ਲਓ, ਤੇ ਉਹਦੇ ਤੇ ਵੀ ਸਹਿਮਤੀ ਹੁੰਦੀ ਹੈ ਕਿ ਮੀਟਿੰਗ ਬੁਲਾ ਲੈਣਗੇ ਜਥੇਦਾਰ ਸਾਹਿਬ। ਅੱਜ ਜਿਹੜੀ ਗੱਲ ਹੈ ਕਿ ਉਹ ਸੱਤ ਮੈਂਬਰੀ ਕਮੇਟੀ ਦਾ ਵਜੂਦ ਖਿਲਰ ਗਿਆ, ਉਹ ਸ਼ਾਇਦ ਨਹੀਂ ਰਹੂਗੀ ਸੱਤ ਮੈਂਬਰੀ ਕਮੇਟੀ। ਜਿਵੇਂ ਕਹਿੰਦੇ ਨਾ ਕਿਸੇ ਚੀਜ਼ ਨੂੰ ਵਧਾ ਦਿਓ, ਪਾਣੀ ਪਾ ਦਿਓ ਉਹਦੇ 'ਚ, ਤੇ ਉਹਦੀ ਥਿਕਨੈਸ ਜਿਹੜੀ ਉਹਦੀ ਕਾਹਬਾ ਹੁੰਦੀ ਹੈ, ਜਿਹੜੀ ਉੱਥੇ ਇੱਕ ਗੱਲ ਹੁੰਦੀ ਹੈ, ਉਹ ਨਹੀਂ ਬਚੀ। ਉਹਦਾ ਕਾਰਨ ਇਹ ਹੋ ਗਿਆ ਕਿ ਜਦੋਂ ਜਥੇਦਾਰ ਸਾਹਿਬ ਤੋਂ ਦੁਬਾਰਾ ਸਵਾਲ ਪੁੱਛਿਆ ਜਾਂਦਾ, ਉਹ ਕਿਹਨੂੰ ਕਹਿੰਦੇ ਨੇ, ਪਹਿਲੀ ਲਾਈਨ ਦੇ ਵਿੱਚ ਵੀ ਕਿਹਨੂੰ ਕਹਿੰਦੇ ਨੇ ਕਿ ਵਰਕਿੰਗ ਕਮੇਟੀ ਨੂੰ ਮੈਂ ਕਹਿ ਰਿਹਾ ਕਿ ਸੱਤ ਮੈਂਬਰੀ ਕਮੇਟੀ ਨੂੰ ਕੰਮ ਸੰਭਾਲ ਦਿੱਤਾ ਜਾਵੇ। ਇਹਦਾ ਮਤਲਬ ਟੌਪ ਤੇ ਜਥੇਦਾਰ ਸਾਹਿਬ ਦਾ ਹੁਕਮ ਨਹੀਂ ਹੈ ਕਿ ਉਹ ਸੱਤ ਮੈਂਬਰੀ ਕਮੇਟੀ ਸੁਪਰਵਾਈਜ਼ ਕਰੇਗੀ, ਉਹ ਸਾਰੀ ਮਤਲਬ ਦੇਖੇਗੀ ਜਿਹੜੀ ਓਵਰਆਲ ਕਿਵੇਂ ਗੱਲ ਹੁੰਦੀ ਹੈ, ਕਿਵੇਂ ਬਾਕੀ ਦੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ। ਔਰ ਮੈਨੂੰ ਨਹੀਂ ਪਤਾ ਇਹ ਸੱਚ ਹੈ ਜਾਂ ਝੂਠ ਹੈ, ਜਿਹੜੀਆਂ ਪ੍ਰੈਸ ਕਾਨਫਰੰਸਾਂ ਬਾਹਰ ਆ ਕੇ ਕੀਤੀਆਂ ਉਹਨੂੰ ਧਾਮੀ ਉਹਨਾਂ ਨੇ ਡਰਾਈ ਨਹੀਂ ਕੀਤਾ, ਕਿਸੇ ਹੋਰ ਨੇ ਵੀ ਨਹੀਂ। ਵਡਾਲਾ ਨੇ ਕਿਹਾ ਸੀ ਕਿ ਜਥੇਦਾਰ ਸਾਹਿਬ ਨੇ ਕਿਹਾ ਸੀ ਸਾਨੂੰ ਕਿ ਮੈਂ ਪਹਿਲੇ ਦਿਨ ਵੀਹ ਤਰੀਕ ਤੋਂ ਪਹਿਲਾਂ, ਭਰਤੀ ਤੋਂ ਪਹਿਲਾਂ ਇਹ ਕਿਹਾ ਗਿਆ ਸੀ akali dal ਦੀ ਲੀਡਰਸ਼ਿਪ ਨੂੰ ਕਿ ਭਰਤੀ ਰੋਕ ਲਓ ਫਿਲਹਾਲ। ਉਹਨਾਂ ਨੇ ਭਰਤੀ ਜ਼ੋਰ ਸ਼ੋਰ ਨਾਲ ਜਾਰੀ ਰੱਖੀ। ਤੇ ਅੱਜ ਜਥੇਦਾਰ ਸਾਹਿਬ ਨੇ ਕੀ ਕਿਹਾ ਕਿ ਕਿਉਂਕਿ ਭਰਤੀ ਬਹੁਤ ਦੇਸ਼ ਵਿਦੇਸ਼ ਦੇ ਵਿੱਚ ਹੋਣੀ ਆਲੇ ਦੁਆਲੇ, ਦਾਇਰਾ ਬਹੁਤ ਬੜਾ ਹੈ, ਇਹ ਜਿਹੜਾ ਬੜਾ ਦਾਇਰਾ ਹੈ, ਜੇ ਵਰਕਿੰਗ ਕਮੇਟੀ ਚਾਹੇ ਇਸ ਕਮੇਟੀ 'ਚ ਹੋਰ ਬੰਦੇ ਸ਼ਾਮਲ ਕਰ ਸਕਦੀ ਹੈ। ਕਿੰਨੇ ਬੰਦੇ ਕਰ ਸਕਦੀ ਹੈ ਕੋਈ ਪਤਾ ਨਹੀਂ।
ਹੂੰ
ਉਹਨਾਂ ਨੇ ਤਾਂ ਕਰ ਲਏ ਫਿਰ ਬੰਦੇ, ਉਹਨਾਂ ਨੇ ਬੰਦੇ ਲਾਏ ਹੋਏ ਨੇ। ਉਹ ਕਹਿੰਦੇ ਵੀ ਪੰਜ ਬੰਦੇ ਇਹਨਾਂ ਚੋਂ ਲਾਏ ਹੋਏ ਨੇ, ਕੱਲਾ ਵਡਾਲਾ ਰਹਿੰਦੇ ਨੇ, ਆ ਜਾ ਭਾਈ ਤੈਨੂੰ ਫਰੀਦਕੋਟ ਦਿੱਤਾ ਹੋਇਆ। ਇਹ ਟੋਟਲ ਰਿਟ akali dal ਦੀ ਚੱਲ ਰਹੀ ਹੈ, ਚੱਲ ਗਈ ਹੈ ਲੱਗਦਾ ਇਸ ਮਾਹੌਲ ਦੇ ਵਿੱਚ ਜਿਹੜੇ ਮਾਮਲੇ 'ਚ। ਹੁਣ ਇਹ ਮਾਮਲਾ ਇਹ ਲੱਗ ਰਿਹਾ ਕਿ ਅਕਾਲ ਤਖਤ ਸਾਹਿਬ ਔਰ akali dal ਦੇ ਦਰਮਿਆਨ ਇੱਕ ਲੈਵਲ ਦਾ ਨਿਪਟ ਗਿਆ ਲੱਗਦਾ, ਕੋਈ ਬਾਹਲਾ ਫਰਕ ਨਹੀਂ, ਦੁਬਾਰਾ ਸੱਦਣ ਸਦਾਉਣ ਦੀ ਗੱਲ ਖਤਮ ਹੋ ਗਈ ਲੱਗਦੀ ਹੈ।
ਹੂੰ ਹੂੰ
ਹੁਣ ਇਹ ਮਾਮਲਾ ਸ਼੍ਰੋਮਣੀ akali dal ਦੀ ਮੈਂਬਰਸ਼ਿਪ ਤੇ ਪੰਥ ਦੇ ਦਰਮਿਆਨ ਹੀ ਬਚਿਆ।
ਹੂੰ
ਕੀ ਇਸ ਮਾਮਲੇ ਨੂੰ ਪੰਥ ਵੀ ਸਵੀਕਾਰ ਕਰਦਾ ਜਾਂ ਉਹ ਅਕਾਲ ਤਖਤ ਸਾਹਿਬ ਤੇ ਦੋ ਦਸੰਬਰ ਦੇ ਟੋਟਲ ਫੈਸਲਿਆਂ ਨੂੰ ਇਨ ਬਿਨ, ਇਹ ਤੋਂ ਪਹਿਲਾਂ ਇਨ ਬਿਨ ਸ਼ਬਦ ਚੱਲਦਾ ਰਿਹਾ ਜਥੇਦਾਰ ਸਾਹਿਬ ਦੇ ਮੂੰਹ ਤੋਂ, ਤਾਂ ਉਹ ਇਨ ਬਿਨ ਨੂੰ ਕੀ ਹੋ ਗਿਆ ਇਹ ਸਮਝ ਨਹੀਂ ਆਈ ਗੱਲ ਕਿ ਜੇਕਰ ਤੁਸੀਂ ਇਹ ਸਾਰੀਆਂ ਚੀਜ਼ਾਂ ਬਦਲ ਦਿੰਦੇ ਹੋ।
ਹੂੰ
ਔਰ ਫਿਰ akali dal ਨੂੰ ਵੀ ਇੱਕ ਗੱਲ ਨਹੀਂ ਸਮਝ ਆਈ ਕਿ ਜਿਹੜੇ akali dal ਇਹ ਕਹਿ ਰਹੇ ਨੇ ਕਿ ਜੇ ਜਥੇਦਾਰ ਸਾਹਿਬ ਦਾ ਹੁਕਮ ਮੰਨਦੇ ਆ ਤਾਂ ਸਾਡੀ ਪਾਰਟੀ ਡੀ ਰਜਿਸਟਰਡ ਹੋ ਜਾਏਗੀ, ਉਹ ਡੀ ਰਜਿਸਟਰ ਤਾਂ ਖੈਰ ਹਾਈ ਕੋਰਟ ਦੇ, ਦਿੱਲੀ ਹਾਈ ਕੋਰਟ ਦਾ ਵੀ ਇੱਕ ਫੈਸਲਾ ਆ ਗਿਆ, ਪਰ ਜੇ ਉਹਦੇ ਚ ਪੰਜ ਸੱਤ ਆਪਦੇ ਹੋਰ ਰਲਾ ਲਓਗੇ ਸੱਤ ਮੈਂਬਰਾਂ ਚ, ਉਹ ਸੰਚਾਲਨ ਕਮੇਟੀ ਬਣ ਜਾਊਗੀ ਤੇ ਜਥੇਦਾਰ ਸਾਹਿਬ ਨੇ ਅੱਜ ਹੁਕਮ ਉਹ ਕਰਤਾ ਤੁਹਾਨੂੰ ਹੋਰ ਰਲਾ ਲਓ, ਫਿਰ ਨਹੀਂ ਕੋਈ ਹਾਈ ਕੋਰਟ ਜਾ ਸਕੂਗਾ ਤਾਂ ਕਿਸੇ ਹੋਰ ਕੋਰਟ ਚ ਡੀ ਰਜਿਸਟਰਡ ਕਰਨ ਲਈ
ਹੂੰ
ਫਿਰ ਕੀ ਕੀਤਾ ਜਾਊਗਾ? ਫਿਰ ਵੀ ਤਾਂ ਵਰਕਿੰਗ ਕਮੇਟੀ ਗੱਲ ਕਰੂਗੀ।
ਸਵਾਲ
ਇਸ ਕਰਕੇ ਇਹ ਜਿਹੜਾ ਮਾਮਲਾ ਹੁਣ ਮੈਨੂੰ ਤਾਂ ਇਹ ਲੱਗਦਾ, ਮੇਰੀ ਆਪਣੀ ਜਿੰਨੀ ਕੁ ਪੋਲੀਟੀਕਲ ਸਮਝ ਹੈ, ਕਿ ਇੱਕ ਸਾਈਡ ਤੋਂ ਇਹ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਹੁਣ ਨਹੀਂ ਰਹਿਣਗੇ। ਅੱਜ ਕੱਲ ਦਸ ਦਿਨ ਪੰਜ ਦਿਨ ਇਹ ਟਾਈਮ ਦੀ ਗੱਲ ਹੈ। akali dal ਦੀ ਮੈਂਬਰਸ਼ਿਪ ਉਵੇਂ ਹੀ ਜਾਰੀ ਰਹੂਗੀ। ਹੁਣ ਇਹ ਸੁਧਾਰ ਲਹਿਰ ਦੇ ਲੀਡਰਸ਼ਿਪ ਤੇ ਹੈ, ਉਹ ਪੁਰਾਣੀ ਤਨਖਾਹ ਤੇ ਕੰਮ ਕਰਕੇ ਦੁਬਾਰਾ akali dal ਦੀ ਮੈਂਬਰਸ਼ਿਪ ਕੱਟਣ ਲੱਗ ਜਾਂਦੇ ਨੇ, ਜਾਂ ਕੋਈ ਆਪਣਾ ਨਵਾਂ ਗਰੁੱਪ ਦੇਖਣਗੇ ਤੇ ਨਵੇਂ ਤਰੀਕੇ ਦੇ ਨਾਲ ਕੋਈ ਨਵੀਂ ਪਾਰਟੀ ਬਣੇਗੀ ਉਸ ਮਾਮਲੇ 'ਚ।
ਹੂੰ ਹੂੰ
ਤੇ ਇਹ ਸੱਤ ਮੈਂਬਰਾਂ ਤੇ ਵੀ ਹੈ ਜਿਹੜੇ ਅੱਜ ਤੱਕ ਖੜੇ ਰਹੇ ਇਸੇ ਦੇਖ ਰੇਖ ਦੇ ਵਿੱਚ, ਜਿਹੜੇ ਕਹਿੰਦੇ ਜੋ ਜਥੇਦਾਰ ਜੋ ਅਕਾਲ ਤਖਤ ਦਾ ਹੁਕਮ ਹੋਏਗਾ ਅਸੀਂ ਉਹ ਕਰਾਂਗੇ, ਹੁਣ ਉਹ ਮੈਂਬਰਸ਼ਿਪ ਕੱਟਣ 'ਚ ਲੱਗ ਜਾਣਗੇ।
ਬਿਲਕੁਲ।
ਕੇਵਲ ਇੰਨੀ ਕੁ ਗੱਲ ਕਰਨੀ ਹੈ ਹੁਣ, ਮੈਨੂੰ ਨਹੀਂ ਲੱਗਦਾ ਕਿ akali dal ਨੂੰ ਇਹ 'ਚ ਕੋਈ ਔਖਾ ਕੰਮ ਹੈ।
ਹੂੰ
ਹੁਣ akali dal ਉਹਨਾਂ ਨੂੰ ਸੱਦਾ ਦੇ ਲੇ ਸੱਤੇ ਮੈਂਬਰਾਂ ਨੂੰ ਵੀ ਆਜੋ ਭਾਈ ਤੁਹਾਡੀ ਡਿਊਟੀ ਲਾ ਦਿੰਦੇ ਆ ਜਿੱਥੇ ਜਿੱਥੇ ਤੁਸੀਂ ਚਾਹੁੰਦੇ ਹੋ, ਵਰਕਿੰਗ ਕਮੇਟੀ ਚ ਆਓ, ਵਰਕਿੰਗ ਕਮੇਟੀ ਤੁਹਾਡੀ ਡਿਊਟੀ ਲਾ ਦੂਗੀ।
ਹੂੰ
ਫਾਈਨਲ ਅਥਾਰਟੀ ਕੌਣ ਹੈ?
ਜੀ Working committee.
Working committee.
ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਲਾ ਦੂਗੀ, ਲਓ ਜੀ ਤੁਸੀਂ ਦੇਖ ਰੇਖ ਕਰੋ, ਉੱਪਰ ਉੱਪਰ ਤੁਹਾਨੂੰ ਦੇਖ ਰੇਖ ਦਾ ਦੇਤਾ, ਅਸੀਂ ਆਹ ਕੰਮ ਕਰ ਰਹੇ ਹਾਂ, ਇਹਦੀ ਇਹਨੂੰ ਦੇਖ ਲਓ, ਠੀਕ ਹੈ ਗਲਤ ਹੈ, ਆਪਦੀ ਰਿਪੋਰਟ ਦੇ ਦਿਓ ਤੁਸੀਂ ਆਪਣੇ ਤਰੀਕੇ ਦੇ ਨਾਲ।
ਬਦਲ ਗਿਆ। ਹੂੰ
ਹੁਣ ਮਾਮਲਾ ਇਹ ਉੱਥੇ ਵਗ ਗਿਆ, ਇਹ ਕਈ ਕਦਮ ਅੱਗੇ ਵੱਧ ਗਿਆ, ਜਿਹੜਾ ਅੜਿਆ ਹੋਇਆ ਸੀ ਗੱਲ, ਮੈਨੂੰ ਲੱਗਦਾ ਇਹ ਅੱਗੇ ਤੁਰ ਗਈ ਹੈ।
ਹੂੰ
ਤੇ ਹੁਣ ਅਗਲਾ ਗੱਲ ਸ਼ਾਇਦ ਪੋਲੀਟੀਕਲ ਡੋਮੇਨ 'ਚ ਹੋਣੀ ਹੈ। ਹੁਣ ਸ਼ਾਇਦ ਉਹ ਧਾਰਮਿਕ ਔਰ ਉਹਦਾ ਜਿਹੜਾ ਇੱਕ ਕਸਮਕਸ ਸੀ ਉਹਦੇ 'ਚ ਪੋਲਿਟਿਕਸ ਡੋਮੀਨੇਟ ਇੱਕ ਵਾਰ ਕਰ ਗਈ ਲੱਗਦੀ ਹੈ। ਔਰ ਇਹ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ, ਲਗਾਤਾਰਤਾ ਦੇ ਵਿੱਚ ਕਰਨੀ ਹੁੰਦੀ ਹੈ ਤੇ ਇਹ ਉਧਰ ਨੂੰ ਜਾ ਰਿਹਾ ਮਾਮਲਾ ਦਿਖਾਈ ਦੇ।
ਹੂੰ।